ਉਹ ਜੀ ਮੰਮੀ ਦੀ ਤਿਆਰੀਆਂ ਲੱਗ ਪਈਆਂ ਹੁਣ, ਸੂਟ ਪ੍ਰੈਸ ਲੱਗ ਪਏ ਆ ਹੁਣ ਹੈ।
ਜਾ ਹੁਣ ਹੋਵੇ ਨਾ, ਜਾ ਹੁਣ ਹੋਵੇ।
ਉਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਸਾਰਿਆਂ ਨੂੰ ਜੈ ਮਾਤਾ ਦੀ। ਹੁਣ ਅਸੀਂ ਉੱਠ ਗਏ ਸੀ, ਸਹਿਜੂ ਨੇ ਨਹਾ ਲਿਆ, ਹੁਣ ਮੈਂ ਲੱਗੀ ਆ ਨਹਾਉਣ। ਨਹਾ ਨੂੰ ਕੇ ਸਾਰਾ ਲੰਗਰ ਤਿਆਰ ਕਰਨਾ ਆ, ਸਭ ਕੁਝ ਬਣਾਉਣਾ ਆ, ਲੱਭ ਦਿੰਦੇ ਆ। ਪਹਿਲਾਂ ਮੈਂ ਕਿਹਾ ਨਹਾ ਲਵਾਂ, ਫੇਰ ਆਪਾਂ ਸਾਰਾ ਲੰਗਰ ਤਿਆਰ ਕਰਾਂਗੇ। ਤੇ ਹੁਣ ਆਪਾਂ ਮੈਂ ਬਸ ਲੱਗੀ ਆ ਨਹਾਉਣ ਤੇ ਨਹਾ ਨੂੰ ਕੇ ਫਿਰ ਆਪਾਂ ਤਿਆਰ ਕਰਦੇ ਆ ਸਾਰਾ ਕੁਝ। ਤੇ ਬਾਕੀ ਮੈਂ ਸਾਰਾ ਚਾਦਰ ਚੂਦਰ ਵਿਛਾਤੀ ਸੀ, ਕਮਰੇ ਦੀ ਸਫਾਈ ਕਰ ਦਿੱਤੀ ਸੀ। ਹੁਣ ਮੈਂ ਨਹਾ ਨੂੰ ਕੇ ਲੰਗਰ ਤਿਆਰ ਕਰੂੰਗੀ। ਲਓ ਜੀ, ਮੈਂ ਨਹਾ ਨੂੰ ਕੇ ਆ ਗਈ ਸੀ ਤੇ ਕੱਪੜੇ ਵੀ ਪਾ ਲਏ ਆ ਹੋਰ। ਤੇ ਹੁਣ ਮੈਂ ਲੱਗੀ ਆ ਜੀ ਸਮਾਨ ਰੈਡੀ ਕਰਨਾ, ਸਾਰਾ ਸਮਾਨ ਰੈਡੀ ਕਰ ਲਈਏ, ਫਿਰ ਆਪਾਂ ਫਿਰ ਕੰਜਕਾਂ ਨੇ ਵੀ ਆ ਜਾਣਾ ਆ। ਤੇ ਹੁਣ ਮੈਂ ਚਣੇ ਪਾਤੇ ਸੀ ਉਬਾਲਣੇ ਕਿ ਚਣੇ ਚੰਗੀ ਤਰ੍ਹਾਂ ਹੋ ਜਾਣ। ਬਾਕੀ ਮੈਂ ਹੁਣ ਕੰਮ ਕਰਨ ਲੱਗੀ ਹਾਂ। ਆ ਜੀ ਡੈਡੀ ਸਹਿਜ ਨੂੰ ਚੁੰਡੀਆਂ ਕਰਨ ਦੇ ਆ। ਡੈਡੀ ਬੜੀ ਸੋਹਣੀ ਕੀਤੀਆਂ ਹੈ, ਇਹ ਸਾਡੇ ਨਾਲ ਵਧੀਆ ਕਰਤੀਆਂ।
ਪਹਿਲੀ ਵਾਰੀ ਇਹ ਚੁੰਡੀਆਂ ਕਰ ਹੋਈਆਂ ਦਾਦੇ ਦਾਦੂ ਪੋਤ ਦਾਦੂ ਪੋਤਾ ਦਾਦੂ ਪੋਤੀ ਦਾਦੂ ਪੋਤੀ ਨੇ।
ਪੋਤੀ ਆ। ਵਾਓ।
ਤੇ ਇਹਦੇ ਚੁੰਡੀ ਦਾ ਕੀ ਰਿਹਰਸਲ ਬਣਿਆ ਮਾਤਾ ਨੂੰ ਪਤਾ।
ਮੰਮੀ ਕਿੱਥੇ ਫਿਰ? ਮੰਮੀ ਆ ਚੁੰਡੀਆਂ ਕੀਤੀਆਂ ਸਹਿਜ ਦੀਆਂ।
ਆਵੇ ਚੁੰਡੀ ਕੀਤੀ।
ਆ ਡੈਡੀ ਨੇ ਚੁੰਡੀਆਂ ਕੀਤੀਆਂ ਸਹਿਜ ਦੀਆਂ। ਆ ਦੇਖਿਓ
ਸਾਗ ਵੇ ਲੋਕੋ, ਸਾਗ ਵੇ ਲੋਕੋ, ਹਿੱਲੇ ਕੇ ਆ ਦਿਮਾਗ।
ਕਿੱਥੇ ਗਏ ਮੰਮੀ। ਲਾ ਕੱਲ ਦੀ ਰਸੋਈ ਜ਼ਿਆਦਾ ਆ ਗਈ ਹੈ। ਮੰਮੀ ਸਫਾਈਆਂ ਕਰਨ ਲੱਗ ਪਈ ਰਸੋਈ ਦੀ।
ਬਹੁਤ ਗੰਦ ਪਿਆ ਇੱਥੇ।
ਅੱਜ ਰਸੋਈ ਸਾਫ਼ ਹੁੰਦੀ ਹੀ ਆ।
ਕਾ ਤੇ ਲੈ ਤੇ ਫੇਰ ਅੱਗੇ ਪੈ ਜਾਣਾ ਇੱਥੇ ਖਲਾਰਾ।
ਇਹ ਫੇਰ ਕਚਰਾ ਕੁਚਰਾ ਇਹ ਫਿਰ ਸੁੱਟਣਾ, ਫੇਰ ਏਦਾਂ ਹੀ ਹੋਣਾ।
ਮੈਂ ਤਾਂ ਮੁੜ ਕੇ ਨਾ ਆਪਣਾ ਪਾ ਦੇ।
ਚੱਲ
ਗੰਦ ਪਾ ਤੇ ਨਾ ਕੁਛ ਬੜਿਆ ਹੋਵੇ।
ਸਹਿਜ ਨੂੰ ਤਿਆਰ ਕਰਤਾ ਦਾਦੂ ਇਹਦੇ ਨੇ, ਦਾਦੀ ਇਹਦੀ ਕੰਮ ਲੱਗੀ ਸੀ ਅੱਜ।
ਦਿਖਾ।
ਆਹ ਦੇਖੋ, ਇਹ ਵਧੀਆ ਕੀਤੀਆਂ ਨਾ, ਉਹ ਜਿੱਦਾਂ ਗੁੱਡੀ ਦੀ ਨਹੀਂ ਕੀਤੀਆਂ ਹੁੰਦੀਆਂ।
ਇਹ ਚੁੰਡੀ ਇੱਕ ਕਿੱਥੇ ਤੁਰੀ ਇੰਗਲੈਂਡ ਨੂੰ?
ਇੰਗਲੈਂਡ
ਲੈਵਲ 'ਚ ਨਹੀਂ ਹੈਗੀਆਂ ਚੁੰਡੀਆਂ, ਇੱਕ ਲੰਬੀ ਇੱਕ ਛੋਟੀ। ਇਹ ਕੀ ਚੱਕਰ?
ਤਾਂ ਤਾਂ ਇੰਨੀਆਂ ਵੀ ਨੀ ਕਰਨੀਆਂ ਆਉਂਦੀਆਂ।
ਇਹ ਕੀ ਚੱਕਰ?
ਇੰਨਾ ਦੇਖੋ ਕਿੰਨੀ ਸੋਹਣੀ ਲੱਗਣ ਡਈ ਆ ਉਹ ਮੋਰਿਓ, ਬੂਥੀ ਹੋਈ ਸੋਹਣੀ ਲੱਗਦੀ ਹੁਣ
ਦਿਖਾ। ਹੂੰ ਆਹ ਚੁੰਡੀ ਕਿਤੇ ਤੁਹਾਨੂੰ ਮਿਲਣੀ ਨਹੀਂ ਅਜੇ ਤੱਕ ਵੀ, ਕਿਸੇ ਵੀ ਕੰਟਰੀ 'ਚ, ਕਿਸੇ ਵੀ ਸ਼ਹਿਰ 'ਚ ਨਹੀਂ ਇਦਾਂ ਦੀ ਚੁੰਡੀ ਹੋਣੀ।
ਹਨਾ।
ਇੱਕ ਨੀਵੀਂ ਇੱਕ ਉੱਚੀ।
ਆਹ ਵਧੀਆ ਪਿੱਛੇ ਨੂੰ ਆਹ ਨਾਲ ਮੋਰ ਨੂੰ ਖਿਲਰਦੇ ਨੀ ਜ਼ਿਆਦਾ।
ਆ
ਬਹੁਤ ਸੋਹਣੀ ਕੀਤੀ ਆ ਡੈਡੀ। ਇਹ ਤੂੰ ਡੈਡੀ ਤੋਂ ਹੀ ਕਰਾ ਕੇ ਜਾਇਆ ਕਰ ਹੁਣ ਸਵੇਰ ਨੂੰ ਸਕੂਲੇ।
ਐਂ ਬੱਕਰਿਆਂ ਨੂੰ ਫੜ ਲਓ ਇਦਾਂ ਹੀ।
ਆਹ ਦੇਖ ਲਓ ਕੰਮ ਲੱਗੀ ਆ। ਚਲੋ ਇੱਧਰ ਕੜਾਹ ਪ੍ਰਸ਼ਾਦ ਬਣਨ ਲੱਗਾ ਆ, ਖੀਰ ਬਣ ਚੁੱਕੀ ਆ। ਆਹ ਦੇਖੋ ਖੀਰ ਮੈਂ ਬਣਾ ਲਈ ਆ।
ਇਹ ਉਹ ਛਾਣ ਲਈ।
ਕੀ
ਆਹ
ਅੱਜ ਕੜਾਹ ਪ੍ਰਸ਼ਾਦ ਬਣਾਇਆ ਦੇਸੀ ਘਿਓ, ਤੇ ਮੈਂ ਆਟਾ ਪੂੜੀਆਂ ਲਈ ਗੁੰਨ ਲਿਆ ਆ।
ਸਬਜ਼ੀ ਵਿੱਚ ਰੱਖ ਕੇ ਕੱਢ ਕੇ।
ਸਬਜ਼ੀਆਂ ਵਿੱਚ ਮੰਮੀ ਲੱਗੇ ਰੋਟੀ ਖਾਣ, ਕਿਉਂਕਿ ਭੁੱਖ, ਅਸੀਂ ਕੁਝ ਖਾਧਾ ਨਹੀਂ ਹਲੇ ਸਵੇਰ ਦਾ, ਤੇ ਮੈਂ ਕਿਹਾ ਬਾਅਦ ਚੋਂ ਰੋਟੀ ਪਾਣੀ ਖਾਣਾ, ਪਹਿਲਾਂ ਕੰਜਕਾਂ ਬਣਾਉਣੀਆਂ।
ਇਹ ਕਾਲਾ ਨਹੀਂ ਬਣਾਉਣਾ। ਲਓ ਜੀ, ਆਪਣੇ ਕੜਾਹ ਪ੍ਰਸ਼ਾਦ ਬਣ ਗਿਆ ਜੀ, ਤਿਆਰ ਹੋ ਗਿਆ। ਤੇ ਇੱਧਰ ਬਣਨ ਲੱਗੀਆਂ ਜੀ ਪੂੜੀਆਂ, ਤੇ ਮੈਂ ਬਾਹਰ ਲਾਉਂਗਾ ਚਨੇ ਆ ਬਾਹਰ, ਉਹਨਾਂ ਨੂੰ ਘੇ ਦੇ ਵਿੱਚ ਹੱਸ ਕੇ। ਤੇ
ਚਣਿਆਂ ਨੂੰ ਅੰਦਰ ਹੀ ਕਰ ਲਓ ਨਾ, ਬਾਹਰ ਤਾਂ ਮੀਂਹ ਪੈਣ ਡਿਆ।
ਬਾਹਰ ਬਾਰਿਸ਼ ਲੱਗੀ ਹੈ, ਇਸ ਕਰਕੇ ਇੱਥੇ ਹੀ ਕਰਨਾ ਪੈਣਾ ਸਾਰਾ ਕੁਝ।
ਇੱਧਰ ਡੱਬੀ ਰੱਖੀ ਹੈ ਆਹ ਦੇ। ਚਲੋ ਤੁਸੀਂ ਇੱਧਰ ਕਰ ਲਓ ਚਣੇ ਤੇ ਮੈਂ ਪੂੜੀਆਂ ਤਲ ਲਵਾਂ। ਬਾਕੀ ਸਾਰਾ ਕੰਮ ਹੋ ਗਿਆ, ਉਧਰ ਸਮਾਨ ਰੱਖ ਦਿੱਤਾ ਸਾਰਾ ਮੈਂ ਬੈੱਡ ਤੇ ਕੰਜਕਾਂ ਦਾ।
ਰੱਖਦਾ
ਹੋਰ ਦਿਖਾ ਦਿਓ
ਜੀ। ਆਹ ਕੰਜਕਾਂ ਦਾ ਸਮਾਨ ਆ ਸਾਰਾ, ਤੇ ਇਹ ਆਪਾਂ ਦੇਣਾ ਬੱਚਿਆਂ ਨੂੰ। ਕਾਪੀਆਂ, ਪੈਨਸਲ ਆ, ਪਲੇਟਾਂ ਤੇ ਚੂੜੀ ਦੇ ਸੈੱਟ ਆ, ਕੰਗਣੇ ਆ, ਬਿੰਦੀਆਂ ਆ, ਸਾਰਾ ਕੁਝ ਲੈਂਦਾ ਆ ਅਮਨ ਨੇ।
तो सारे अभी ना जेगी जाएगी ना, सारा जाना जैसे ये सारी रोटी खा लेगी तो सारे के एक तरफ से टीका देना सिंदूर के।
ਕੰਜਕਾਂ ਦਾ ਸਮਾਨ ਸਾਰਾ ਪੂਰਾ। ਹਾਂਜੀ ਹਾਂਜੀ ਠੀਕ ਆ, ਬਾਅਦ ਵਿੱਚ ਲਾਉਣਾ ਟਿੱਕਾ?
हाँ, जाने वक्त में सिंदूर के टीका दे के फिर सारे का प्रणाम कर लेना, थोड़ा तेल पा देना।
ਅੱਛਾ ਠੀਕ ਆ ਠੀਕ ਆ।
ਟਿੱਕਾ ਲਾਉਣਾ।
ਹਾਂਜੀ ਟਿੱਕਾ। ਲਓ ਜੀ, ਸਮਾਨ ਸਾਰਾ ਰੈਡੀ ਆ, ਤਾਂ ਹੁਣ ਆਪਾਂ ਕੰਜਕਾਂ ਨੂੰ ਦਈਏ, ਕੰਜਕਾਂ ਨੂੰ ਦੇਣ ਥਾਲੀਆਂ। ਇੱਧਰ ਪਹਿਲਾਂ ਥਾਲੀਆਂ ਦੇਵਾਂ, ਕੰਜਕ ਸਾਡੀ ਖੜੀ ਆ ਆ ਕਿੰਨੀ ਖੁਸ਼ ਹੋਈ।
ਬੁੱਗੋ ਜੀ ਹੈਂ,
देखे जैसे पैर पकड़ेगी तो सारे दुआ देना, ठीक है?
ਉਹ ਕੀ ਕਹਿੰਦਾ ਪੁੱਛਿਆ।
ਕਰ ਦੇ ਹੈ।
इसको ऐसे करके दुआ देना।
ਬਣਾਈ ਨਿਆਣੇ ਦੇ ਵੀ।
ਜੀ ਨਿਆਣੇ ਦਾ ਸਾਰਾ ਸਮਾਨ ਰੈਡੀ ਆ ਤੇ
ਚਲੋ ਕਰੋ ਭਾਈ, ਹੁਣ ਆਪਾਂ ਕਰਦੇ ਪਏ ਆ ਆਪਣੇ ਲਈ ਖਾਣ ਵਾਸਤੇ ਕੱਢਣ ਲੱਗੇ ਆ ਪੂੜੀਆਂ।
ਬਹੁਤ ਟੇਸਟੀ ਸਾਰਾ ਕੁਝ ਬਣਿਆ, ਸਾਰਾ ਕੁਝ ਖਤਮ ਹੋ ਗਿਆ। ਦੇਖੋ ਕੜਾਹ ਪ੍ਰਸ਼ਾਦ ਬੜਾ ਟੇਸਟੀ ਬਣਿਆ ਸੀ, ਇੰਨਾ ਕੁ ਰਹਿ ਗਿਆ ਹੁਣ ਡੈਡੀ ਉਹਨਾਂ ਜੋਗਾ ਹੀ। ਤੇ ਸਾਰਾ ਕੁਝ ਇੰਨਾ ਵਧੀਆ ਹੋ ਗਿਆ ਨਾ ਮਾਤਾ ਰਾਣੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ। ਹੁਣ ਆਪਾਂ ਪੂੜੀਆਂ ਆਈ ਕਿ ਆਪਣੇ ਲਈ ਕੱਢ ਲਈਏ, ਤੇ ਪੂੜੀਆਂ ਘੱਟ ਗਈਆਂ ਸੀ ਤੇ ਬਾਕੀ ਸਾਰਾ ਕੁਝ ਪੂਰਾ ਪੂਰਾ ਹੋ ਗਿਆ, ਸਾਡੇ ਲਈ ਘੱਟ ਗਈਆਂ ਸੀ।
ਹੁਣ ਆਪਣੇ ਵਾਸਤੇ ਕਰਨ ਲੱਗੇ ਆਂ।
ਇੰਨਾ ਟੇਸਟੀ ਬਣਿਆ ਨਾ ਸਾਰਾ ਕੁਝ ਕਿ ਦਿਲ ਕਰਦਾ ਹੁਣ ਹੋਰ ਖਾਣ ਨੂੰ। ਮੈਂ ਕਿਹਾ ਹੁਣ ਖਾ ਹੀ ਲੈਣਾ, ਬਣਾ ਹੀ ਲੈਣਾ, ਕੋਈ ਨਹੀਂ, ਗਰਮੀ ਲੱਗਦੀ ਤੇ ਲੱਗੀ ਜਾਵੇ।
ਚਲੋ
ਜੀ ਹੁਣ ਸਾਰੇ ਜਾਣੇ ਬੈਠੇ ਆ।
ਨਾ ਕਰੋ ਪੁੱਤ। ਜੱਸੂ ਪਤਾ ਰਾਤੀ ਕਿੱਦਾਂ ਸੌਂਦੀ ਰਾਤ ਨੂੰ?
ਹੈਂ
ਜਸਲੀਨ ਪਤਾ ਕਿੱਦਾਂ ਸੌਂਦੀ ਰਾਤ ਨੂੰ?
ਕਿੱਦਾਂ ਜਸਲੀਨ ਸੱਚੀ ਏਦਾਂ ਹੀ ਸੌਂਦੀ ਇਹ? ਜਿਸ
ਏਦਾਂ ਹੁੰਦੀ, ਏਦਾਂ
ਜਸਲੀਨ ਤੂੰ ਏਦਾਂ ਸੌਂਦੀ ਰਾਤ ਨੂੰ?
ਸਹਿ ਏਦਾਂ
ਸਹਿ ਦੇ ਲੱਤਾਂ ਮੇਰੇ ਮੂੰਹ ਦੇ ਉੱਪਰ ਹੁੰਦੀਆਂ।
ਜੇ ਏਦਾਂ ਪਾਈ ਆ ਨਾ, ਏਦਾਂ।
ਐ ਡਿੱਗ ਗਈ ਕੁੜੀ। ਦੇਖੋ ਜੀ ਸੋ ਸੁ ਕੇ ਏ ਸਿਰ ਉਹਦਾ ਕਿੱਡੀ ਜ਼ੋਰ ਨਾਲ ਵੱਜਿਆ। ਉੱਡ ਗਿਆ, ਹੋਰ ਉੱਡ ਗਿਆ, ਹੋਰ ਉੱਡ ਗਿਆ, ਹੋਰ ਉੱਡ ਗਿਆ। ਉੱਡ ਗਿਆ।
ਜਸਲੀਨ ਜਸਲੀਨ ਗਾਂ ਵੱਲ ਦੇਖਦੀ ਹੈ।
ਆ ਮੇਰੀ ਮਹਿੰਦੀ ਦੇਖੋ।
ਲਓ ਜੀ, ਮਹਿੰਦੀ ਦੇਖ ਲਓ, ਇਹਨੇ ਅੱਜ ਮਹਿੰਦੀ ਲਾਈ,
ਮਹਿੰਦੀ ਲਈ ਮੈਂ ਅੱਜ।
ਮੂੰਹ ਵੀ ਮਹਿੰਦੀ ਨਾਲ ਰੰਗਿਆ ਇਹਨੇ। ਆ ਚੁੰਡੀਆਂ ਹੀ ਦਾਦੂ ਨੇ ਕੀਤੀਆਂ।
ਹਾਂ, ਚੂੜੀਆਂ ਹੀ ਪਈਆਂ। ਹਾਏ, ਸਬਜ਼ੀ ਲਾਤੀ ਮੇਰੇ ਦਾਦੀ ਨੇ।
ਸਬਜੀ।
ਵੈਸੇ ਤੇ
ਤੇ ਇੱਧਰ ਮੰਮੀ ਝਾੜੂ ਫੇਰਨ ਦੇ ਆ ਤੇ ਗੁੜੀ ਲੈ ਖੜੇ ਆ।
ਜੇ ਹੋਰ ਕੇਟਾ ਲਾ ਲੈਂਦੀ ਆ ਫਿਰ ਹੋਰ ਥੋੜੀ ਨਹੀਂ।
ਤੇ ਮੈਂ ਹੁਣ ਕੰਮ ਸਾਰਾ ਕੁਝ ਕਰ ਕੁਰ ਕੇ ਹੁਣ ਵਿਹਲੇ ਹੋਏ ਸੀ। ਸਾਰੀ ਰਸੋਈ 'ਚ ਬੜਾ ਖਲਾਰਾ ਪਿਆ ਸੀ, ਸਾਰਾ ਖਲਾਰਾ ਚੱਕਿਆ ਮੰਮੀ ਨੇ। ਮੈਂ ਤਾਂ ਸਵੇਰ ਦੀ ਖਾਣਾ ਬਣਾਉਣ ਦੀ ਥੱਕ ਗਈ ਸੀ ਤੇ ਹੁਣ ਅਸੀਂ ਚੀਜ਼ੀਆਂ ਖਾਣ ਦੇ ਸੀ। ਹੁਣ ਆਪਾਂ ਲੱਗੇ ਹਾਂ ਜੀ ਤਿਆਰ ਹੋਣ, ਦੇਖਦੇ ਹਾਂ ਕੀ ਗੱਲਬਾਤ ਹੁੰਦੀ। ਇੱਧਰ ਪਾਣੀ ਦਿੱਤਾ ਮੈਂ ਬੂਟੇ ਨੂੰ, ਸੁੱਕਣ ਵਾਲਾ ਹੋ ਗਿਆ ਸੀ, ਪੱਤੇ ਪੀਲੇ ਹੋ ਗਏ ਸੀ। ਫਿਰ ਪੁੱਛ ਲਓ ਫੋਨ ਕਰਕੇ।
ਮੈਂ ਹੀ ਕਰ ਲਿਆ, ਮੈਂ ਮੈਂ ਹੀ ਕਰਨ ਲਈ ਵੀ ਹੁਣ ਹੁਣ
ਮੂੰਹ ਤੇ ਮਹਿੰਦੀ ਲਾਈ ਆ, ਮੂੰਹ ਵੀ ਧੋਇਆ ਜਾ।
ਹਾਏ, ਮੈਂ ਮੂੰਹ ਤੇ ਮੈਂ ਤਾਂ ਮਹਿੰਦੀ ਲਾਈ ਆ।
ਮੰਮੀ ਇੱਧਰ ਫੋਟੋ ਦੇਖਣ ਦੇ ਸੂਟ ਦੀ।
ਹਾਂ, ਹੂੰ, ਕਿੰਨਾ ਸੋਹਣਾ ਲੱਗਦਾ ਹਨਾ।
ਮੰਮੀ ਲੈਣਾ, ਮੈਂ ਕਿਹਾ ਪਤਾ ਨਹੀਂ ਇਹ ਮਸ਼ਹੂਰ ਆ ਇੰਸਟਾਗ੍ਰਾਮ ਤੇ ਕੁੜੀ ਪਤਾ।
ਮੈਂ ਤੁਹਾਡੇ ਲਾਣਾ, ਤੁਹਾਡੇ ਲਾਣਾ।
ਅੱਜ ਮੰਮੀ ਕੱਟਣ ਦੇ ਆ ਪਿਆਜ਼ ਤੇ ਦੇਖ ਲਿਪਸਟਿਕ ਲਾਉਣ ਦੀ ਦਾਦੀ ਦੇ।
ਨਾ ਤੂੰ ਏਦਾਂ ਨਾਲ ਮੋੜ ਲੈਣਾ। ਆਹੋ,
ਤੁਸੀਂ ਮੇਰੇ ਲਾ ਦੋ ਫਿਰ।
ਤੂੰ ਲਾਉਣੀ ਆ ਥੱਪੜ?
ਹਾਂਜੀ, ਲਾ ਦੋ ਫਿਰ, ਲਾ ਦੋ।
ਆ ਦੇ ਲੈ, ਹਾਂ ਵੀ ਹੁੰਦਾ ਮੰਮੀ ਹਾਰੇ ਕਰਦੇ।
ਆ ਮਾਰ ਦੇ ਕੰਮ ਉੱਤੇ।
ਆ ਲੈ
ਚੱਲ ਮੁਕਾਦਾ ਫੇ ਫਿਰ ਡਰਦੀ ਵੀ ਆ।
ਮੈਂ ਖਾ ਲਿਆ ਤੇ ਕੀ ਕਰਨਾ ਜੀ ਜੀ।
ਆ ਲੈ,
ਹੂੰ ਕਰ ਵੱਢ ਲਾ, ਉਂਗਲ ਵੱਢ ਲਾ ਤੇ ਕਰ ਦੂੰ। ਜੀ ਕੇ ਵੀ ਕੀ ਕਰਨਾ?
ਇੰਨੀ ਵਧੀਆ ਜ਼ਿੰਦਗੀ ਮਿਲੀ ਆ ਹੈ, ਹੱਸ ਖੇਡ ਕੇ ਗੁਜ਼ਾਰੋ। ਮੰਮੀ ਸੱਚੀ ਹੈ?
ਜੀ ਕੇ ਵੀ ਕੀ ਕਰਨਾ?
ਮੰਮੀ ਕਹਿੰਦੀ ਜੀ ਕੇ ਹੀ ਕਰਨਾ।
ਜੀ ਕੇ ਰੱਬ ਦਾ ਨਾਂ ਲਓ, ਹੋਰ ਕਰਨਾ ਜੀ ਕੇ? ਹੋਰ ਭੰਗੜੇ ਪਾਉਣੇ ਆ, ਡਾਂਸ ਕਰਨੇ ਆ।
ਮੰਮੀ ਦਾ ਸਿਰ ਨੂੰ ਮਹਿੰਦੀ ਲਾਈ ਲੱਗਦੀ, ਬੜੇ ਕਾਲੇ ਵਾਲ ਹੋਏ ਆ
ਮੈਂ ਨਾ ਲੈ ਗਿਆ ਬਸ।
ਕੱਲ੍ਹ ਲਾਈ ਸੀ, ਮੈਂ ਕਿਹਾ ਜਾਣਾ ਤਾਂ ਲਾਈ ਸੀ।
ਹਨਾ, ਤਾਂ ਹੀ ਹੈ ਹੈ
ਮੈਂ ਕਿਹਾ ਜਾਣਾ ਕੱਲ੍ਹ ਨੂੰ ਤਾਂ ਲਾਈ ਸੀ।
ਫਿਰ ਮੰਮੀ ਨੇ ਨਾ ਮੈਂ ਜਾਣਾ ਆਣਾ
ਫੇ ਚੱਲ ਪਾ, ਬਾਪੂ ਨਾ ਜਾਵੇ, ਨਹੀਂ ਜਾਂਦਾ ਤਾਂ ਫੇ।
ਤਾਂ ਫਿਰ ਡੈਡੀ ਰੋਟੀ।
ਉਹ ਰੋਟੀਆਂ ਕਹਿੰਦੇ ਦੇਣੀਆਂ ਇੱਥੇ।
ਆਹੋ
ਜੇ ਨਹੀਂ ਜਾਣਾ ਤਾਂ ਫਿਰ ਆਪੇ ਭੁੱਖਾ ਰਹੂਗਾ।
ਲੈ।
ਨਹੀਂ, ਇਹ ਤਾਂ ਤਿਆਰ ਆ ਜਾਣ ਨੂੰ, ਫਿਰ ਬਹਿ ਹੋ ਜਾਓ ਵਿੱਚ ਗੱਲ ਤਾਂ ਹਾਂ ਆ।
ਚਲੋ ਫੇ ਉਹਨੇ ਨਹੀਂ ਜਾਣਾ ਹੈਗਾ, ਉਹਨੇ ਆਪਣਾ ਕੰਮ ਕਾਰ ਵੀ ਦੇਖਣਾ ਨਹੀਂ, ਐਮਪੀ ਹੋਣੀ ਕਿ ਨਹੀਂ?
ਨਹੀਂ, ਐਮਪੀ ਭੂਈ ਨੂੰ ਲੈ ਕੇ ਜਾਣਾ, ਲੈ ਕੇ ਜਾਣਾ, ਮੈਨੂੰ ਨਹੀਂ ਪਤਾ।
ਨਹੀਂ ਰੇਬੀ ਫਿਰ ਕੱਲੀ ਚੱਲ ਜਾਵੇ ਜੇ ਨਹੀਂ ਪ੍ਰਾਹੁਣੇ ਨੇ ਜਾਣਾ ਤਾਂ।
ਪਤਾ ਨੀ, ਮੈਨੂੰ ਪੁੱਛ ਲਓ ਉਹਨੂੰ।
ਫਿਰ ਕੱਲੀ ਤੋਂ ਤਾਂ ਬਹਿ ਹੀ ਹੋ ਜਾਣਾ ਪਿੱਛੇ ਚਾਰ ਜਣੇ ਤੋਂ ਹਨਾ, ਏਦਾਂ ਕਰ ਲਵੇ।
ਹਾਂ, ਪੁੱਛ ਲਾ ਉਹਨੂੰ।
ਉਹ ਮੰਨਦੀ ਨਹੀਂ, ਉਹ ਕਹਿੰਦੀ ਪ੍ਰਾਹੁਣਾ ਨਾਲੇ ਉਹਦਾ ਕਹੀ ਜਾਂਦਾ ਤੂੰ ਚੱਲ ਜਾ ਕੱਲੀ, ਜਾਂਦੀ ਨਹੀਂ ਉਹ।
ਕੱਲੀ ਜਾਣ ਨੂੰ ਤਿਆਰ ਹੋ, ਫਿਰ ਕਹਿੰਦੀ ਮੈਂ ਹੁਸ਼ਿਆਰਪੁਰ ਕਿੱਦਾਂ ਆਵਾਂ?
ਤਿਆਰ ਆ ਕਹਿ ਲੈ ਜਾਂਗੇ ਤੈਨੂੰ ਜੇ ਤਿਆਰ ਹੋ ਜਾ।
ਕਹਿ ਘਰੋਂ ਲੈ ਜਾਂਗੇ, ਤੂੰ ਮੰਨ ਤਾਂ ਸਹੀ।
ਆਹੀ ਬਸ ਚੱਲੀ ਜਾਂਦਾ ਕੰਮ।
ਕਹਿ ਦੇਣਾ ਉਹਨੇ ਜਾਣਾ ਤਾਂ ਕਹਿ ਹੁਣ।
ਤੁਸੀਂ ਪਹਿਲਾਂ ਨਾ ਪਿਆਜ਼ ਕੱਟੋ ਨਾ ਹਲੇ।
ਫੇਰ ਉਹਨਾਂ ਨੂੰ ਨਾ ਉੱਧਰ ਗੱਲ ਹੋਈ, ਨਾ ਉੱਧਰ ਤੇ ਨਾ ਬੈਠੀ ਰਵਾਂ।
ਆਹੋ, ਗੱਲ ਵੀ ਸਹੀ ਆ।
ਆਹੋ।
ਹੈਲੋ
ਬਸ ਸਵੇਰ ਦੀ ਇਹੀ ਡਿਸਕਸ ਚੱਲੀ ਜਾਂਦੀ ਆ, ਡਿਸਕਸ ਡਿਸਕਸ ਚੱਲੀ ਜਾਂਦੀ ਆ ਕਿ ਕਿਹਨੇ ਜਾਣਾ ਆ, ਕਿਉਂਕਿ ਗੱਡੀ ਵਿੱਚ ਚਾਰ ਜਣਿਆਂ ਤੋਂ ਬਹਿ ਨਹੀਂ ਹੋਣਾ ਤੇ ਇਸ ਕਰਕੇ ਸਮਾਨ ਵੀ ਵਿੱਚ ਆ ਤੇ ਆਪਾਂ ਕਿਹਾ ਦੋ ਜਣੇ ਪਿੱਛੇ ਤੇ ਬੱਚੇ ਵੀ ਹੋਣੇ ਆ ਨਾਲ, ਫਿਰ ਮੇਰੀ ਨਨਾਣ ਦੀ ਵੀ ਇੱਕ ਕੁੜੀ ਆ, ਉਹ ਵੀ ਨਾਲ ਹੋਣੀ ਆ, ਫਿਰ ਮੇਰੀ ਵੀ ਕੁੜੀਆਂ ਦੋ ਆ ਤੇ ਇੱਕ ਮੈਂ ਹੋ ਗਈ, ਫਿਰ ਮਤਲਬ ਕਿ ਅੱਠ ਜਣੇ ਟੋਟਲ ਬਣਦੇ ਆ।
ਹੈਲੋ ਹੈਲੋ, ਆ ਬੋਲ ਪਾ ਕੁਛ।
ਉਹਨਾਂ ਨੇ ਜਾਣਾ ਕਿ ਉਹਨੇ ਜਾਣਾ।
ਹੈਲੋ
ਫਿਰ ਆਪਾਂ ਸੋਚਦੇ ਪਏ ਆ ਕਿ ਦੇਖ ਲਵੇ ਕਿੱਦਾਂ ਕਰਨੀ ਆ, ਪਰ ਹੁਣ ਉਹਦੇ ਆ ਇੱਧਰੋਂ ਲੈਣ ਬਣੀ ਆ ਜੀ। ਆਹ ਦੇਖੋ ਲੈਣ ਗੱਡੀ ਹਾਂ
ਓ ਹੈਲੋ
ਹੈ। ਇਹ ਕੀ ਹੋਇਆ?
ਫੋਨ ਕਰਦਾ।
ਹੈਲੋ
ਇੱਧਰ ਗੱਲ ਹੁੰਦੀ ਹੈ ਕਿ ਦੱਸੀਏ ਕੀ ਕਰਨਾ।
ਹੈਲੋ।
ਜਸਲੀਨ, ਤੂੰ ਪੁੱਠੇ ਕੰਮ ਕਰਨ ਹਟ ਜਾ, ਸਿਰ ਤੋਂ ਦੋ ਵਾਰੀ ਬਣਾ ਲਿਆ।
ਤੂੰ ਫੋਨ ਨੀ ਚੱਕਣਾ।
ਹਾਂ, ਨੱਕ ਛਲਾ ਕੇ ਬੈਠੀ ਆ। ਉਹ ਜੀ ਮੰਮੀ ਦੀ ਤਿਆਰੀਆਂ ਲੱਗ ਪਈਆਂ ਹੁਣ, ਸੂਟ ਪ੍ਰੈਸ ਲੱਗ ਪਏ ਆ ਹੁਣ।
ਜਾ ਭਾਵੇਂ ਹੋਵੇ ਨਾ, ਜਾ ਭਾਵੇਂ ਹੋਵੇ ਨਾ।
ਹੈ ਮੰਮੀ ਕਹਿੰਦੇ ਜਾ ਭਾਵੇਂ ਹੋਵੇ ਨਾ, ਸੂਟ ਜ਼ਰੂਰ ਮੈਂ ਪ੍ਰੈਸ ਕਰ ਲਏ ਆ। ਚਲੋ ਸੂਟ ਤਾਂ ਪ੍ਰੈਸ ਹੁੰਦੇ ਹੀ ਆ,
ਹਾਂ, ਮੇਰੇ ਅੰਮਾ ਚੂੜੀਆਂ ਨਹੀਂ ਸੱਟ ਰਹਿੰਦੀ ਹੈ, ਮੈਂ ਨਹੀਂ ਪਾਉਣੀਆਂ ਪਾਉਣੀਆਂ।
ਦੋ ਮੇਲੇ ਵੀ ਕਰ ਲਿਓ ਆਪਣੇ ਸੂਟ ਪ੍ਰੈਸ, ਮੈਨੂੰ ਖਰਾ ਤੁਹਾਡੇ ਹੀ ਪਾਉਣੇ ਪੈਣੇ ਆ।
ਮੇ ਮੇਰੇ ਆਏ ਹੁਣ ਮੈਂ ਕਿਹੜਾ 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 ਪਾਉਣਾ ਵਾ ਕਿਹੜਾ?
ਹੋਰ
ਹਾਂ,
ਉਹ ਵਾਧੂ ਰੱਖ ਲਏ ਚਾਰ ਕੁ, ਕਈ ਵੇਲੇ ਪਾਉਣੇ ਪੈ ਜਾਂਦਾ ਕੋਈ।
ਵਾਧੂ ਤਾਂ ਲੈ ਜਾਊਂਗੀ।
ਮੰਮੀ ਵਾਧੂ ਹੀ ਰੱਖਦੇ ਹੁੰਦੇ ਸਾਡੇ, ਚਾਰ ਸੂਟ ਵਾਧੂ ਹੀ ਹੁੰਦੇ ਆ।
ਮੈਂ ਅੱਗੇ ਹੀ ਵਾਧੂ ਕਰਦੀ ਹੁੰਦੀ ਹਾਂ। ਭਾਵੇਂ ਇੱਕ ਦਿਨ ਜਾਣਾ ਹੋਵੇ ਕਿਤੇ।
ਭਾਵੇਂ ਇੱਕ ਦਿਨ ਲਈ ਜਾਣਾ ਹੋਵੇ, ਪੰਜ ਸੂਟ ਜ਼ਰੂਰ ਰੱਖਣੇ ਆ, ਦੋ ਤਾਂ ਉੱਥੇ ਜਾ ਕੇ ਬਦਲੀ ਕਰਨੇ ਆ ਨਾ, ਤੇ ਇੱਕ ਜਿਹੜਾ ਸੂਟ ਆ ਉਹ ਪਾ ਕੇ ਜਾਣਾ, ਤਿੰਨ ਸੂਟ ਤਾਂ ਇਹੀ ਹੋ ਗਏ।
ਜਿਹੜਾ ਇਹ 'ਚ ਜਿਹੜਾ ਪਾ ਕੇ ਜਾਣਾ ਉਹ ਨਹੀਂ ਮੁੜ ਕੇ ਪਾ ਕੇ ਆਉਣਾ, ਹੋਰ ਪਾ ਕੇ ਆਉਣਾ ਵਾ।
ਹਾਂ, ਮੁੜ ਕੇ ਜਿਹੜਾ ਵਾਪਸ ਹੀ ਆਉਣਾ ਉਹ ਹੋਰ ਪਾ ਕੇ ਆਉਣਾ। ਇਹ ਸਾਡੀ ਮੰਮੀ ਦੀ ਜਿਹੜੀ ਹੈਗੀ ਆ, ਇਹ ਇੱਕ ਗੁਣ ਜ਼ਰੂਰ ਹੈਗਾ, ਇਹ ਇਹ ਗੁਣ ਜਿਹੜਾ ਮੰਮੀ ਦਾ ਵੱਧਦਾ ਹੀ ਜਾਂਦਾ, ਘਟਦਾ ਨਹੀਂ ਉਹ। ਇਹ ਕਈ ਵਾਰ ਦੋ ਵੀ ਚੇਂਜ ਹੋ ਜਾਂਦੇ, ਜੇ ਉੱਥੇ ਦੋ ਘੰਟੇ ਬਹਿਣਾ ਪੈ ਜਾਵੇ ਨਾ, ਫੇਰ ਮਾਤਾ ਕਹਿੰਦੀ ਇਹ ਹੋਰ ਤਰ੍ਹਾਂ ਦਾ ਹੋ ਗਿਆ, ਹੁਣ ਹੋਰ ਹੀ ਪਾ ਕੇ ਜਾਂਦੀ ਆ।
ਹੁਣ ਕਿਹੜਾ ਕਰਾਂ, ਕੀ ਪਤਾ ਕਿਹੜਾ ਤੁਸੀਂ ਖੜਨਾ।
ਮੈਂ ਫੇਰ ਆ ਵੀ ਕਰਨਾ ਪ੍ਰੈਸ
ਨਹੀਂ, ਇਹ ਇਹ ਤੇ ਖੜਨਾ ਤਾਂ ਕਰ ਦਿੰਦੀ ਖੜਨਾ ਇਹ।
ਆ, ਇੰਨੇ ਤਹਿ ਲਾ ਲਏ।
ਉਹ ਤਾਂ ਘਰ ਬਾਰ ਪਾਉਣੇ ਵਾਲੇ ਕੀਤੇ ਹੁਣ।
ਅੱਛਾ, ਉਹ ਘਰ ਪਾਉਣ ਵਾਲੇ ਪ੍ਰੈਸ, ਵਾਹ ਬਈ ਮਾਤਾ, ਅਸੀਂ ਤਾਂ ਆਉਣ ਜਾਣ ਵਾਲੇ ਵੀ ਨਹੀਂ ਪ੍ਰੈਸ ਕਰੀਦੇ ਹੈ।
ਆਹੋ। ਤੇ ਆਹ ਕਰਦਾ ਖਾਣਾ ਜਿਹਾ।
ਮੰਮੀ ਕਰ ਦੋ ਮੰਮੀ, ਮੰਮੀ ਘਰ ਪਾਉਣ ਵਾਲੇ ਸੂਟ ਪ੍ਰੈਸ ਕੀਤੇ। ਮੈਂ ਕਿਹਾ ਅਸੀਂ ਤਾਂ ਆਉਣ ਜਾਣ ਵਾਲੇ ਵੀ ਨਹੀਂ ਕਰੀਦੇ, ਤੁਸੀਂ ਤੇ ਘਰ ਵਾਲੇ ਪ੍ਰੈਸ ਕੀਤੇ ਆ।
ਅੱਜ ਕੀ ਕਰਦੀ ਓ?
ਮੰਮੀ ਸਾਡੇ ਜਿੰਦਾਬਾਦ ਆ ਬਈ, ਸੂਟਾਂ ਵਾਲੇ ਮਾਮਲੇ ਜਿੰਦਾਬਾਦ ਆ, ਬਾਕੀ ਸਾਨੂੰ ਪਤਾ ਨਹੀਂ ਕਿਹੜਾ ਕਾਲਾ ਜਿਹਾ।
ਆਹ
ਨਹੀਂ ਨਹੀਂ, ਇਹਦਾ ਇਹ ਮੈਂ ਕ- ਪਾ ਲਿਆ ਹੁਣ ਘਰੇ।
ਫੇਰ ਕਿਹੜਾ ਕਰਾਂ?
ਨਾਲੇ ਮੈਨੂੰ ਸਾਰੇ ਕਹਿੰਦੇ ਆ, ਮੰਮੀ ਕਹਿੰਦੇ ਆ ਕਿ ਹਨਾ ਤੂੰ ਆਹ ਕਵ- ਕ- ਕਵਾੜੀਏ ਦੇ ਕੋਲੋਂ ਸੂਟ ਲੈ ਕੇ ਆਉਂਦੀ ਜਿਹੜੇ ਇੰਨੇ ਬਦਲ ਬਦਲ ਕੇ ਪਾਉਂਦੀ ਆ, ਕਹਿੰਦੇ ਰੋਜ਼ ਹੀ ਨਵਾਂ ਸੂਟ ਪਾਇਆ ਹੁੰਦਾ।
ਕੁਆੜੀਆਂ ਕੋਲੋਂ ਤੈਨੂੰ ਦੇ
ਮੈਂ ਕਿਹਾ ਆਹੋ, ਮੈਂ ਕਿਹਾ ਤੁਹਾਨੂੰ ਕੀ ਦੱਸਾਂ, ਆਹੋ ਤਾਂ ਕਵਾੜੀਏ ਕੋਲ ਵੀ ਸੂਟ ਮਿਲਦੇ।
ਤਾਂ ਕੁਆੜੀਆਂ ਕੋਲੋਂ ਹੁੰਦੇ ਸੂਟ।
ਕਮੈਂਟ ਆਇਆ ਸੀ,
ਗੱਲਾਂ ਸੁਣ ਲਓ, ਗੱਲਾਂ ਸੁਣ ਲਓ ਲੋਕਾਂ ਦੀਆਂ।
ਕਮੈਂਟ ਆਇਆ ਸੀ।
ਹੈ ਮੈਂ ਕਹਿੰਨੀ ਆ, ਮੈਂ ਕਿਹਾ ਮੈਂ ਕਿਹਾ ਮੈਨੂੰ ਪਤਾ ਕਮੈਂਟ ਕੀ ਆਏ, ਕਹਿੰਦੇ ਤੂੰ ਬਦਲ ਬਦਲ ਕੇ ਰੋਜ਼ ਸੂਟ ਪਾਉਂਦੀ ਆ, ਕਬਾੜ ਕਬਾੜੀਏ ਚੋਂ ਤਾਂ ਨਹੀਂ ਲਿਆਉਂਦੀ, ਕਬਾੜ ਤੋਂ ਰੋਜ਼ ਚੱਕ ਕੇ ਇੱਕ ਸੂਟ ਲਿਆ ਨੀ।
ਕਬਾੜ ਚੋਂ
ਆਹੋ, ਕਬਾੜ ਤੋਂ ਕਿਹੜਾ ਸੂਟ ਕੋਈ ਚੱਕ ਕੇ ਲਿਆਉਂਦਾ?
ਕਬਾੜ ਚੋਂ ਸੂਟ ਸਾਨੂੰ ਵੀ ਲਿਆ ਦਿਓ ਭਰਾਵਾ, ਅਸੀਂ ਤਾਂ
ਕਹਿੰਦੇ ਕਹਿੰਦੇ ਇੰਨਾ ਕਬਾੜ ਹੀ ਹੁੰਦਾ ਜਿੰਨੇ ਤੇ ਤੂੰ ਸੂਟ ਆ।
ਅਸੀਂ ਤਾਂ ਭੁੱਖੇ ਘੁੰਮੀਦਾ, ਸਾਨੂੰ ਵੀ ਲਿਆ ਦਿਓ।
ਆਹ ਦੇ ਚੁੰਡੇ ਕਰਕੇ
ਅੰਮਾ, ਮੇਰੀ ਇੱਥੇ ਮੈਟ ਸੀ, ਮੈਂ ਧੋ ਕੇ ਆ ਗਈ।
ਲੈ ਲਓ ਜੀ, ਮੈਲ ਸੀਗੀ ਉਹ, ਫਿਰ ਗਰਮੀ ਨਾਲ ਮੈਲ ਇੱਥੇ ਜੰਮ ਜਾਂਦੀ ਤੇ ਕਹਿੰਦੀ ਮੈਂ ਧੋ ਕੇ ਆ ਗਈ।
ਹਾਂਜੀ,
ਇੱਧਰ ਫੋਨ ਆ ਗਿਆ ਫੇਰ, ਹੁਣ ਦੇਖੋ ਕੀ ਗੱਲਾਂ ਚੱਲਦੀਆਂ।
ਹੈਲੋ, ਹਾਂਜੀ ਹਾਂਜੀ,
ਮੀਂਹ ਆ ਗਿਆ ਜਰਾ ਜਰਾ।
ਹਾਂ ਠੀਕ ਆ ਫਿਰ।
ਹੁਣ ਅਸੀਂ ਚੱਲੇ ਆ ਜੀ, ਘਰੋਂ ਨਿਕਲਣ ਲੱਗੇ ਆ ਤੇ ਹੁਣ
ਕੋਈ ਗੱਲ ਨੀ।
ਮੈਂ ਆ ਜਾਣਾ ਸੀ।
ਅਸੀਂ ਚੱਲੇ ਆ ਮਾਤਾ ਰਾਣੀ ਦੇ।
ਅੰਬ ਚੁੱਕਣ।
ਆਜੋ ਜਿਹਨੇ ਜਿਹਨੇ ਜਾਣਾ, ਜਿਹਨੇ ਜਿਹਨੇ ਦਰਸ਼ਨ ਕਰਨੇ ਮਾਤਾ ਰਾਣੀ ਦੇ, ਆਜੋ।
ਹਾਂਜੀ।
ਤੇ ਆਪਾਂ ਵੀ ਉੱਥੇ ਹੀ ਆ ਤੇ ਮਾਤਾ ਰਾਣੀ ਦੇ ਲਾਉਂਦੇ ਆ ਰੌਣਕਾਂ। ਚਲੋ।
ਚਾ
ਹਾਂ, ਨਹੀਂ ਬਲੈਕ ਜਿਹਾ ਕੋਈ ਹੋਰ ਮੈਂ ਉੱਧਰ ਦੇਖਦੀ ਆ ਕੋਈ ਸੂਟ ਨਹੀਂ ਪਸੰਦ ਆਉਂਦੇ, ਕਿਹੜੇ ਲੈ ਕੇ ਜਾਈਏ। ਮੈਂ ਇੱਕ ਸੂਟ ਦਿੱਤਾ ਉਹਦੀ ਫਿਟਿੰਗ ਨਹੀਂ ਕੀਤੀ ਟੇਲਰ ਨੇ ਤੇ ਉਹ ਫੇਰ ਹੁਣ ਔਖਾ ਹੋ ਜਾਣਾ, ਨਹੀਂ ਤਾਂ ਉਹ ਮੈਂ ਕਿਹਾ ਲੈ ਜਾਣੀ ਹੈਂ।
ਦੇਖ ਲਾ ਤੂੰ।
ਹੁਣ ਮੰਮੀ ਦੇ ਕੋਈ ਦੇਖਣਾ ਪੈਣਾ।
ਬਾਹਰ ਲੜ ਕੇ ਬਾਹਰ ਲੜ ਕੇ ਜਾਵੇ।
ਕੀ ਉੱਧਰ ਜਾਗ ਗਈ ਉਹ।
ਇੰਨਾ ਬੋਲ ਕੁੜੀ ਆ ਜਾ।
ਹਾਂ,
ਮੈਂ ਇੱਥੇ ਖੋਲੀ।
ਕਿੱਥੇ ਲੱਗੀ ਸੱਟ? ਉਹਨੇ ਸੁੱਟਿਆ, ਸਹਿ ਨੇ ਸੁੱਟਿਆ?
ਨਹੀਂ ਆ, ਮੈਂ ਮੈਂ ਨਹੀਂ ਸੁੱਟਿਆ ਇੱਕ ਵਾਰ।
ਤੂੰ ਹੀ ਸੁੱਟਿਆ ਉਹਨੂੰ ਕੁੜੀ ਨੂੰ, ਤੂੰ ਹਰ ਵਾਰੀ ਸੁੱਟਦੀ ਆ।
ਨਹੀਂ ਨਹੀਂ ਆ, ਇੱਕ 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 ਇੱਥੇ ਇੱਥੇ ਵੀ ਡਿੱਗੀ ਆ, ਖੜੀ ਹੋ ਗਈ, ਇੱਥੇ ਡਿੱਗੀ, ਫਿਰ ਉੱਥੇ ਡਿੱਗੀ। ਹਾਂ, ਫਿਰ ਮੈਂ ਮਰ ਜਾ, ਮੈਂ ਮੈਂ ਮੂੰਹ ਤੋਂ ਮਿੱਟੀ ਕੱਢਣ ਲੱਗੀ, ਇਹ ਡਿੱਗ ਗਈ ਮੇਰੇ ਤੋਂ।
ਇਹਨੇ ਸੁੱਟਿਆ ਜਸਲੀਨ? ਜਸਲੀਨ ਇਹਨੇ ਸੁੱਟਿਆ, ਇਹਨੇ ਸੁੱਟਿਆ। ਕਲੈਪਿੰਗ ਕਰ ਦੇ ਚੱਲ ਫਿਰ, ਕਲੈਪਿੰਗ ਕਰਕੇ ਦੱਸ ਦੇ, ਕਲੈਪਿੰਗ ਕਰ ਦੇ ਚੱਲ ਫਿਰ। ਕਲੈਪਿੰਗ ਕਰੋ ਵੀਡੀਓ। ਕਿੱਥੇ ਬੁੱਬੇ ਲੱਗੀ? ਹਾਲ ਹਾਏ, ਇੱਥੇ ਲੱਗ ਗਈ। ਹਾਏ, ਕਿੱਥੇ ਲੱਗੀ ਦੱਸ ਦੇ, ਕਿੱਥੇ ਲੱਗ ਗਈ ਮੇਰੇ ਪੁੱਤ ਦੇ? ਹੈਂ, ਕਿੱਥੇ ਲੱਗੀ? ਪਾਪਾ ਮਾਰਿਆ, ਪਾਪਾ ਪਾਪਾ ਮਾਰਿਆ। ਕਹਿੰਦੇ ਜਸਲੀਨ ਸਾਨੂੰ ਦੇ ਦੋ, ਸਾਰੇ ਜਾਣੇ ਕਹਿੰਦੇ ਦੇ ਦਈਏ ਜਸਲੀਨ, ਦੇ ਦਈਏ ਜਸਲੀਨ। ਹੈਂ, ਨਹੀਂ ਨਹੀਂ,
ਗਿੱਜੀ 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 ਗਿੱਜੀ। ਆ ਮੇਰੇ ਕੋਲ ਇੱਥੇ ਬੈਠ।
ਚੱਲ ਖੜੀ ਤੇ ਬਹਿ ਜਾ, ਬਹਿ ਜਾ, ਬਹਿ ਜਾ।
ਚੱਲ ਮੇਰੇ ਕੋਲ,
ਦੁੱਕ ਦੁੱਕ ਦੁੱਕ।
ਚੱਲ ਮੇਰੇ ਕੋਲ,
ਚੱਲ ਬਾਹਰ ਲੈ ਆ।
ਚੱਲ ਮੇਰੇ ਕੋਲ।
ਚਲੋ ਬਸ, ਦੋ ਖੇਲ ਲਿਆ, ਹੁਣ ਦੇਖਣਾ ਤੇ।